ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਵਲੌਗ ਦੇ ਵਿੱਚ। ਇਸ ਟਾਈਮ ਅਸੀਂ ਹੈਗੇ ਆ ਜੀ ਅਸਮਾਨ ਦੇ ਵਿੱਚ ਉੱਡਦੇ ਹੋਏ ਤੇ ਸਾਡੇ ਥੱਲੇ ਆਸਟ੍ਰੇਲੀਆ ਦਾ ਇੱਕ ਬਹੁਤ ਸੋਹਣਾ ਸ਼ਹਿਰ ਗੋਲਡ ਕੋਸਟ ਆ, ਜਿਹੜਾ ਕਿ ਟੂਰਿਜ਼ਮ ਵਾਸਤੇ ਬਹੁਤ ਮਸ਼ਹੂਰ ਆ। ਖਾਸ ਤੌਰ ਤੇ ਇੱਥੋਂ ਦੇ ਜਿਹੜੇ ਬੀਚਸ ਆ, ਉਹਨਾਂ ਦੀਆਂ ਲਹਿਰਾਂ ਜਿਹੜੀਆਂ ਉਹ ਅਸਮਾਨ ਨੂੰ ਛੂੰਹਦੀਆਂ ਤੇ ਸਰਫਿੰਗ ਵਾਸਤੇ ਬਹੁਤ ਬੈਸਟ ਆ। ਤੇ ਇਸ ਵਲੌਗ ਦੇ ਵਿੱਚ ਅਸੀਂ ਕਵਰ ਕਰਾਂਗੇ ਜੀ ਵੀ ਸ਼ਹਿਰ ਜਿਹੜਾ ਵਾ ਉਹ ਕਿਵੇਂ ਦਾ ਵਾ ਤੇ ਕਿਵੇਂ ਦਾ ਮਾਹੌਲ ਹੈ ਇੱਥੋਂ ਦਾ, ਤੇ ਬਾਕੀ ਇੱਥੋਂ ਦਾ ਵੀਜ਼ਾ ਕਿਵੇਂ ਅਪਲਾਈ ਕਰਨਾ ਆਸਟ੍ਰੇਲੀਆ ਦਾ, ਇਹ ਸਾਰਾ ਕੁਝ ਆਪਾਂ ਵਲੌਗ ਦੇ ਵਿੱਚ ਡਿਸਕਸ ਕਰਾਂਗੇ ਤੇ ਕਰਦੇ ਹਾਂ ਆਪਣਾ ਵਲੌਗ ਸ਼ੁਰੂ।
ਇਸ ਟਾਈਮ ਦੁਬਈ ਦੇ ਵਿੱਚ ਹੋਇਆ ਜੀ ਰਾਤ ਦੇ ਸਾਢੇ ਦਸ ਅਤੇ ਸਾਡੀ ਢਾਈ ਕੁ ਵਜੇ ਦੇ ਕਰੀਬ ਹੈਗੀ ਆ ਫਲਾਈਟ ਬ੍ਰਿਸਬੇਨ ਨੂੰ। ਅਤੇ ਇਹ ਜਿਹੜਾ ਵੀਜ਼ਾ ਸੀ, ਅਸੀਂ ਦੋ ਤਿੰਨ ਮਹੀਨੇ ਪਹਿਲਾਂ ਹੀ ਅਪਲਾਈ ਕੀਤਾ ਸੀ ਅਤੇ ਉੱਥੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਇੱਕ ਦੋ ਵੀਰ ਭਰਾ ਹੈਗੇ ਸੀ, ਉਹਨਾਂ ਦੇ ਨਾਲ ਆਪਾਂ ਗੱਲ ਸਾਂਝੀ ਕੀਤੀ ਸੀ। ਬਾਕੀ ਇਨਵੀਟੇਸ਼ਨ ਲੈਟਰ ਵਗੈਰਾ ਅਸੀਂ ਮੰਗਵਾਇਆ ਸੀ ਉੱਧਰੋਂ।
ਬਾਕੀ ਪਰ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਆਸਟ੍ਰੇਲੀਆ ਵਾ ਉਹ ਵੀਜ਼ਾ ਰੂਲ ਜਿਹੜੇ ਉਹਦੇ ਬੜੇ ਸਖਤ ਆ, ਤੇ ਸਾਨੂੰ ਇਹ ਵੀ ਸਾਨੂੰ ਵੀਜ਼ਾ ਵੂਜ਼ਾ ਉਹਨਾਂ ਦੇਣਾ ਨਹੀਂ ਹੈਗਾ। ਚਲੋ ਅਸੀਂ ਹੌਲੀ ਹੌਲੀ ਅਪਲਾਈ ਕੀਤਾ। ਇਹਨਾਂ ਦੀ ਇੱਕ ਵੈਬਸਾਈਟ ਆ, ਉਹਦਾ ਲਿੰਕ ਮੈਂ ਥੱਲੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗਾ। ਅਤੇ ਉਸ ਲਿੰਕ ਦੇ ਉੱਤੇ ਕੋਈ ਜ਼ਿਆਦਾ ਖਾਸ ਨਹੀਂ, ਆਪਣਾ ਸਿੰਪਲ ਫੋਰਮ ਆ, ਸਾਰਾ ਫਿਲ ਕਰਨਾ ਵਾ। ਅਤੇ ਫਿਲ ਕਰਨ ਤੋਂ ਬਾਅਦ ਜਿਹੜੇ ਮੇਨ ਉਹਦੇ ਵਿੱਚ ਹੈਗਾ ਉਹ ਡਾਕੂਮੈਂਟਸ ਹੈਗੇ ਆ। ਹੁਣ ਪਹੁੰਚ ਗਏ ਅਸੀਂ ਏਅਰਪੋਰਟ ਦੇ ਉੱਤੇ ਅਤੇ ਬਾਕੀ ਮੈਂ ਡਾਕੂਮੈਂਟ ਤੁਹਾਡੇ ਨਾਲ ਫਿਰ ਡਿਸਕਸ ਕਰਦਾ ਬਾਅਦ ਦੇ ਵਿੱਚ ਵੀ ਕਿਹੜੇ ਕਿਹੜੇ ਅਤੇ ਕਿੱਦਾਂ ਅਟੈਚ ਕਰਨੇ ਆ।
ਇੱਦਾਂ ਇੱਦਾਂ ਬਾਹਲਾ ਹੀ ਕਰਦਾ ਜੀ। ਹੋਰ ਫਿਰ ਕਿੱਦਾਂ, ਕਿੱਥੇ ਚੱਲੇ ਆ?
ਆਸਟ੍ਰੇਲੀਆ।
ਆਸਟ੍ਰੇਲੀਆ। ਤੁਸੀਂ ਕਿੱਥੇ ਚੱਲੇ ਭਾਜੀ? ਹੈਂ, ਅੱਗੇ ਵੇਖੋ, ਆ ਗਏ ਜੀ ਅਸੀਂ ਟਰਮੀਨਲ ਥ੍ਰੀ ਦੇ ਉੱਤੇ। ਹੈਂ,
ਤੇ ਤੁਸੀਂ ਕਹਿੰਦੇ ਹੋਣੇ ਵੀ ਆ ਨਿੱਕੇ ਨਿੱਕੇ ਨਿਆਣੇ ਤੇ ਇਹਨਾਂ ਨੂੰ ਇੱਕਦਮ ਧੱਕਾ ਲਾਉਣ ਡਿਆ, ਪਰ ਸੱਚੀ ਗੱਲ ਇਹ ਆ ਵੀ ਇਹਨਾਂ ਨੂੰ ਮਜ਼ਾ ਬੜਾ ਆਉਂਦਾ। ਤੇ ਮੇਰੇ ਖਿਆਲ ਨਾਲ ਤੁਹਾਡੇ ਨਾਲ ਵੀ ਇੱਦਾਂ ਹੀ ਹੁੰਦਾ ਹੋਣਾ ਏਅਰਪੋਰਟ ਦੇ ਉੱਤੇ ਵੀ ਨਿਆਣੇ ਖੋਹ ਲੈਂਦੇ ਟਰਾਲੀ ਹੈ ਨਾ। ਅਤੇ ਇਹਨਾਂ ਨੂੰ ਵੇਖ ਲਾ ਵੀ ਧੱਕਾ ਲਾਉਣ ਨਾਲ ਮਜ਼ਾ ਆਉਂਦਾ ਅਤੇ ਸਾਨੂੰ ਖਾਲੀ ਹੱਥੀਂ ਤੁਰਨ ਨਾਲ, ਅਤੇ ਇਹਦੇ ਨਾਲ ਬੜਾ ਸੌਖ ਹੋ ਜਾਂਦਾ ਸਾਡਾ ਵੀ। ਬਾਕੀ ਦੁਬਈ ਦੇ ਏਅਰਪੋਰਟ ਵਰਗਾ ਏਅਰਪੋਰਟ ਅਸੀਂ ਕਿਤੇ ਨਹੀਂ ਵੇਖਿਆ, ਇੰਨਾ ਸੋਹਣਾ ਅਤੇ ਸਾਫ ਸੁਥਰਾ। ਅਤੇ ਬਾਕੀ ਜਿਹੜੇ ਏਅਰਪੋਰਟ ਜਿੰਨੇ ਵੀ ਆਪਾਂ ਵੇਖੇ ਆ, ਉਹ ਥੋੜ੍ਹੇ ਜਿਹੇ ਘਸਮੈਲੇ ਜਿਹੇ ਹੁੰਦੇ ਆ ਅਤੇ ਇੰਨੀ ਲਾਈਟਨਿੰਗ ਵੀ ਨਹੀਂ ਹੁੰਦੀ ਉੱਥੇ। ਇਮੀਗ੍ਰੇਸ਼ਨ ਅਤੇ ਸਿਕਿਉਰਿਟੀ ਚੈੱਕ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਬੋਰਡਿੰਗ ਗੇਟ ਨੂੰ। ਅਤੇ ਇਹ ਟ੍ਰੇਨ ਜਿਹੜੀ ਆ ਇਹ ਏਅਰਪੋਰਟ ਦੇ ਅੰਦਰ ਹੀ ਚੱਲਦੀ ਆ, ਗੇਟ ਬੀ ਅਤੇ ਗੇਟ ਏ ਦੇ ਵਿੱਚ।
ਹੁਣ ਆਪਾਂ ਗੇਟ ਏ ਤੇ ਜਾਣਾ ਵਾ ਮੈਟਰੋ ਥਾਣੀ, ਜਿੱਥੇ ਆਪਾਂ ਜਿੱਧਰੋਂ ਆਪਾਂ ਪਲੇਨ ਬੋਰਡ ਕਰਾਂਗੇ।
ਫਿਰ ਇਹ ਤੋਂ ਬਾਅਦ ਐਕਸਪਲੋਰ ਕਰਨਾ।
ਪਹਿਲਾਂ ਥੋੜਾ ਪਹਿਲਾਂ ਥੋੜਾ ਖਾ ਕੇ ਫੇਰ ਜਾਵਾਂਗੇ।
ਤੇ ਆਹ ਜਿਹੜਾ ਡਾਂਸ ਆ ਨਾ, ਇਹ ਵੀ ਅੱਜ ਕੱਲ੍ਹ ਬੜਾ ਮਸ਼ਹੂਰ ਹੋਇਆ ਪਿਆ ਵਾ, ਵੀ ਕਿੱਦਾਂ ਦੋਵੇਂ ਜਣੇ ਡਏ ਆ। ਇਹ ਅਸਲ ਦੇ ਵਿੱਚ ਇੰਡੋਨੇਸ਼ੀਆ ਤੋਂ ਆਇਆ, ਉੱਥੇ ਨਾ ਬੋਟਿੰਗ ਕੰਪੀਟੀਸ਼ਨ ਹੁੰਦਾ ਵਾ ਤੇ ਇੱਕ ਰਿਆਨ ਨਾਂ ਦਾ ਮੁੰਡਾ ਵਾ ਗਿਆਰਾਂ ਕੁ ਸਾਲਾਂ ਦਾ, ਤੇ ਜਦੋਂ ਕਿਉਂਕਿ ਉੱਥੇ ਸ਼ਾਇਦ ਉਹ ਟਰਡੀਸ਼ਨਲ ਆ ਤੇ ਬੋਟ ਦੇ ਜਿਹੜਾ ਨੋਕ ਆ ਨਾ ਅਗਲੇ ਪਾਸੇ ਜਿਹੜੀ ਆ, ਉਹਦੇ ਉੱਤੇ ਖੜ੍ਹ ਕੇ ਤੇ ਉਹਨੇ ਡਾਂਸ ਕੀਤਾ ਤੇ ਵਰਲਡ ਵਾਈਡ ਹੀ ਮਸ਼ਹੂਰ ਹੋ ਗਿਆ। ਤੇ ਮੈਨੂੰ ਲੱਗਦਾ ਹੁਣ ਕੋਈ ਬੰਦਾ ਰਹਿ ਨਹੀਂ ਗਿਆ ਹੋਣਾ, ਕਾਫੀ ਸਾਰੇ ਬੰਦਿਆਂ ਨੇ ਜਾਂ ਸੈਲੀਬ੍ਰਿਟੀਜ਼ ਨੇ ਨਾ ਇਹਨੂੰ ਬਣਾ ਬਣੂ ਕੇ ਤੇ ਔਨਲਾਈਨ ਚਾੜਿਆ ਹੋਇਆ, ਤੇ ਨਿਆਣੇ ਵੀ ਬਸ ਇੱਦਾਂ ਹੀ ਆ। ਤੇ ਇਹ ਹੈਗੀ ਐਮੀਰੇਟਸ ਏ ਥ੍ਰੀ ਏਟੀ ਜਿਹੜੀ ਡਬਲ ਡੈਕਰ ਆ, ਇਹ ਆ। ਨਿਆਣੇ ਬੜੇ ਖੁਸ਼ ਹੁੰਦੇ ਇਹ 'ਚ ਬਹਿਣ ਕਰਕੇ। ਬਾਕੀ ਇਹ ਚੌਦਾਂ ਘੰਟਿਆਂ ਦੀ ਫਲਾਈਟ ਆ ਤੇ ਹੁਣ ਆਪਾਂ ਜਦੋਂ ਨਿਕਲਣਾ ਉੱਥੋਂ ਤੇ ਫਿਰ ਪਛਾਣੇ ਨਹੀਂ ਜਾਣਾ ਇਹ ਕਿ ਚੌਦਾਂ ਘੰਟੇ ਜਹਾਜ਼ 'ਚ ਬਹਿ ਕੇ ਨਿਕਲਣਾ ਜਿਹੜਾ ਵੀ ਆਪਣੇ ਆਪ 'ਚ ਬਹਾਦਰੀ ਹੈਗੇ।
ਨੌ ਘੰਟੇ ਦੀ ਫਲਾਈਟ ਤੋਂ ਬਾਅਦ ਜਦੋਂ ਪਹੁੰਚਦੇ ਆ ਨੌ ਡਿਗਰੀ ਸੈਲਸੀਅਸ ਹੈ ਜੇ।
ਫਾਈਨਲੀ। ਕਿੰਨਾ ਡਿਗਰੀ?
ਬਹੁਤ ਨੌ ਡਿਗਰੀ ਸੈਲਸੀਅਸ, ਬਹੁਤ ਠੰਡ ਹੈ।
ਓ ਵਾਓ। ਉਹ ਉੱਥੇ ਚਲੋ ਆਜੋ।
ਇਹ ਰਾਤ ਨੂੰ ਅਸੀਂ ਕਾਫੀ ਥੱਕ ਗਏ ਹਾਂ ਤੇ ਸਵੇਰੇ ਉੱਠੇ, ਨਾਲੇ ਨਿਆਣੇ ਨਿਊਣੇ ਕੀਤੇ ਤਿਆਰ, ਤੇ ਹੁਣ ਅਸੀਂ ਬ੍ਰਿਸਬੇਨ ਤੋਂ ਚੱਲ ਪਏ ਹਾਂ ਗੋਲਡ ਕੋਸਟ ਵੱਲ ਨੂੰ ਤੇ ਗੱਪਾਂ ਛੱਪਾਂ ਮਾਰਦੇ ਅਸੀਂ ਪਹੁੰਚ ਜਾਣਾ ਉੱਥੇ। ਤੇਲ ਤੇ ਪਾਣੀ ਤੇ ਸਾਰਾ ਕੁਛ ਅਸੀਂ ਲੈ ਲਿਆ ਇਸ ਪੰਪ ਤੋਂ ਤੇ ਹੁਣ ਅਸੀਂ ਰਾਹ 'ਚ ਕਿਤੇ ਨਹੀਂ ਰੁਕਣਾ, ਸਿੱਧਾ ਗੋਲਡ ਕੋਸਟ ਪਹੁੰਚਾਂਗੇ ਹੁਣ।
ਦੋ ਰਿਸਪੌਂਡ ਕੋਈ ਆਪਣਾ ਕਰੋ, ਕੋਈ ਆਤਮਾ ਭਰੋ ਇਹ 'ਚ ਕੋਈ ਫੋਨ ਦੇ ਵਿੱਚ। ਤੁਹਾਡੀਆਂ ਇਹੋ ਵੀਡੀਓ ਤੁਹਾਡੇ ਕੰਮ ਆਉਣੀਆਂ ਬਾਅਦ ਚ।
ਬ੍ਰਿਸਬੇਨ ਤੋਂ ਜਿਹੜਾ ਗੋਲਡ ਕੋਸਟ ਦਾ ਰਾਹ ਵਾ ਨਾ, ਸਿਰਫ ਇੱਕ ਇੱਕ ਘੰਟੇ ਦਾ ਪੈਂਦਾ ਤੇ ਕੋਈ ਜ਼ਿਆਦਾ ਨਹੀਂ, ਐਵੇਂ ਗੱਪਾਂ ਛੱਪਾਂ ਮਾਰਦਾ ਬੰਦਾ ਉੱਥੇ ਆਰਾਮ ਨਾਲ ਪਹੁੰਚ ਜਾਂਦਾ ਬਾਏ ਕਾਰ। ਤੇ ਜੇ ਤੁਸੀਂ ਟ੍ਰੇਨ 'ਤੇ ਵੀ ਜਾਂਦੇ ਜੇ ਨਾ, ਤਾਂ ਵੀ ਇੰਨਾ ਕੁ ਟਾਈਮ ਲੱਗਦਾ, ਕਿਉਂਕਿ ਇੱਥੋਂ ਬ੍ਰਿਸਬੇਨ ਤੋਂ ਟ੍ਰੇਨ ਚੱਲਦੀ ਆ ਪਹਿਲਾਂ ਤੇ ਰਾਹ ਦੇ ਵਿੱਚ ਫਿਰ ਉਹਨੂੰ ਚੇਂਜ ਕਰਕੇ ਤੇ ਅੱਗੇ ਟਰੈਮ ਲੈਣਾ ਪੈਂਦਾ। ਤੇ ਟਰੈਮ ਜਿਹੜਾ ਵਾ ਉਹ ਸਿੱਧਾ ਗੋਲਡ ਕੋਸਟ ਜਿਹੜਾ ਸ਼ਹਿਰ ਹੈ ਉਹਦੇ ਵਿੱਚ ਹੀ ਚੱਲ ਜਾਂਦਾ, ਜਿ- ਜਿਹੜੀ ਮੇਨ ਅਟਰੈਕਸ਼ਨ ਜਿਹੜੀਆਂ ਹੈਗੀਆਂ। ਉਹ ਜਿਹੜਾ ਸਾਹਮਣੇ ਬ੍ਰਿਜ ਨਜ਼ਰ ਆ ਰਿਹਾ, ਇਹ ਹੈਗਾ ਵਾ ਗ੍ਰਿਫਿਥ ਯੂਨੀਵਰਸਿਟੀ, ਕਾਫੀ ਮਸ਼ਹੂਰ ਯੂਨੀਵਰਸਿਟੀ ਆ ਤੇ ਇਹ ਸਾਊਥ ਪੋਰਟ ਸਬਅਰਬ ਦਾ ਏਰੀਆ ਪੈਂਦਾ ਇਹ ਜਿਹੜਾ ਗੋਲਡ ਕੋਸਟ ਦਾ। ਤੇ ਵੇਖ ਲਓ ਵੀ ਇਹ ਜਿਹੜੀ ਯੂਨੀਵਰਸਿਟੀ ਹੈ, ਇਹਦਾ ਦੋ ਸੌ ਪਲੱਸ ਜਿਹੜਾ ਮਤਲਬ ਦੋ ਸੌ ਦੇ ਲਾਗੇ ਛਾਗੇ ਰੈਂਕ ਹੈ ਇਹਦਾ ਵਰਲਡ ਵਾਈਡ, ਕਾਫੀ ਮਸ਼ਹੂਰ ਹੈ ਤੇ ਟੌਪ ਦੀ ਯੂਨੀਵਰਸਿਟੀ ਹੈ। ਤੇ ਆਹ ਜਦੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਮਨਵੈਲਥ ਗੇਮਸ ਹੋਈਆਂ ਹੈ ਨਾ, ਇਹ ਉਦੋਂ ਦੀਆਂ ਬਿਲਡਿੰਗਸ ਬਣੀਆਂ ਆੜੀਆਂ। ਸਿਟੀ ਜਿਹੜੀ ਆ ਹੁਣ ਆਪਾਂ ਨੂੰ ਦਿਖਣ ਡੈ ਪਈ ਆ ਇੱਥੋਂ ਹੀ। ਤੇ ਗੋਲਡ ਕੋਸਟ ਜਿਵੇਂ ਕੋਸਟ ਮਤਲਬ ਕਿ ਕੋਸਟਲ ਏਰੀਆ ਹੀ ਆ ਸਾਰੇ ਦਾ ਸਾਰਾ। ਤੇ ਜੇ ਆਪਾਂ ਇਹਦਾ ਆਸਟ੍ਰੇਲੀਆ ਦਾ ਮੈਪ ਵੇਖੀਏ ਨਾ, ਤੇ ਜਿੰਨੀਆਂ ਵੀ ਮੇਨ ਸਿਟੀਜ਼ ਹੈਗੀਆਂ ਵਾ, ਮੈਲਬਰਨ, ਪਰਥ, ਸਿਡਨੀ ਤੇ ਗੋਲਡ ਕੋਸਟ, ਬ੍ਰਿਸਬੇਨ ਹੋ ਗਿਆ ਹਨਾ, ਇਹ ਸਾਰੇ ਜਿਹੜੇ ਆ ਇਹ ਬਿਲਕੁਲ ਆਲੇ ਦੁਆਲੇ ਹੀ ਆ ਵੀ ਸਮੁੰਦਰ ਕੰਢੇ 'ਤੇ ਜਿਹੜੇ ਵਸੇ ਹੋਏ ਦੇ ਸ਼ਹਿਰ ਆ।
ਤੇ ਜਿਹੜਾ ਮੇ ਜਿਹੜਾ ਸੈਂਟਰਲ ਪਾਰਟ ਹੈ ਆਸਟ੍ਰੇਲੀਆ ਦਾ, ਉਹ ਲਗਭਗ ਖਾਲੀ ਆ, ਮਤਲਬ ਬਹੁਤ ਘੱਟ ਵਸੋਂ ਰਹਿੰਦੀ ਆ ਉੱਥੇ। ਤੇ ਜਿਹੜਾ ਮੇਨਲੀ ਸਾਰਾ ਕੋਸਟਲ ਏਰੀਆ ਇਹਨਾਂ ਨੇ ਭਰਿਆ ਆ ਤੇ ਬਹੁਤ ਸਾਰੇ ਜੰਗਲ ਆ ਇੱਥੇ ਆਲੇ ਦੁਆਲੇ ਤੇ ਕੁਦਰਤੀ ਜਗ੍ਹਾ ਜਿਹੜੀਆਂ ਵਾ ਉਹ ਕਾਫੀ ਸਾਰੀਆਂ ਵਾ। ਈਵਨ ਬ੍ਰਿਸਬੇਨ ਦੇ ਅਰਾਊਂਡ ਵੀ ਤੇ ਸਿਡਨੀ ਦੇ, ਮਤਲਬ ਹਰ ਸਿਟੀ ਦੇ ਅਰਾਊਂਡ ਜਿਹੜੀਆਂ ਨਾ ਉਹ ਕੁਦਰਤੀ ਜਿਹੜੀਆਂ ਜਗ੍ਹਾਵਾਂ ਨਾ ਘੁੰਮਣ ਫਿਰਨ ਵਾਸਤੇ ਉਹ ਕਾਫੀ ਜ਼ਿਆਦਾ ਵਾ। ਤੇ ਹੌਲੀ ਹੌਲੀ ਚਲੋ ਵੇਖਦੇ ਆਪਾਂ ਤੇ ਐਕਸਪਲੋਰ ਕਰਦੇ ਹਾਂ ਵੀ ਕਿਵੇਂ ਆ। ਕੋਸ਼ਿਸ਼ ਕਰਾਂਗੇ ਜਿੰਨੀਆਂ ਕੁ ਜਗ੍ਹਾ ਕਵਰ ਹੋ ਸਕੀਆਂ ਤੇ ਕਵਰ ਜ਼ਰੂਰ ਕਰਾਂਗੇ ਆਪਾਂ। ਤੇ Gold Coast ਜਿਹੜਾ ਵਾ ਇਹ ਮੇਨਲੀ ਅਮਿਊਜ਼ਮੈਂਟ ਪਾਰਕ ਤੇ ਬੀਚਾਂ ਕਰਕੇ ਕਾਫੀ ਮਸ਼ਹੂਰ ਆ ਤੇ ਬਹੁਤ ਟੂਰਿਸਟ ਇੱਥੇ ਆਉਂਦਾ।
ਉੱਦਾਂ ਬਿਨਾਂ ਪੱਗ ਦੇ ਜਾਂ ਪਰਨੇ ਦੇ ਸ਼ਾਇਦ ਉਹ ਕਰਨ ਦਿੰਦੇ ਹੋਣੇ ਆ, ਉੱਦਾਂ ਥੋੜ੍ਹਾ ਜਿਹਾ ਉਹ ਕਰਦੇ ਹੋਣੇ ਆ।
ਆਹੋ, ਪਰ ਪੱਗ ਕਿੱਥੋਂ? ਮੈਂ ਮੈਂ ਨਹੀਂ ਮੈਂ ਤੇ ਮੈਂ ਨਹੀਂ ਖੇਡਦਾ ਭਰਾ।
ਮੈਂ ਇੱਕ ਵਾਰੀ ਉਹ ਮੁੰਡਾ ਸਾਡੇ ਨਾਲ ਹੁਣ ਕੈਨੇਡਾ ਚਲ ਗਿਆ ਤੇ ਉਹਨੂੰ ਅਸੀਂ ਲੈ ਗਏ ਫਰਾਰੀ ਵਰਲਡ ਦੁਬਈ ਦੇ ਵਿੱਚ।
ਹਾਂਜੀ।
ਉਹ ਜਾਂਦਿਆਂ ਤਾਂ ਚੰਗਾ ਭਲਾ ਗਿਆ, ਜਦੋਂ ਆਇਆ ਨਾ ਉਹਦੇ ਗਲ 'ਚ ਪਰਨਾ ਪਿਆ ਤੇ ਉਹ ਤਾਂ ਪਛਾਣਿਆ ਨਹੀਂ ਜਾਵੇ, ਮੇਰੇ ਨਾਲ ਹੀ ਬੈਠਾ ਸੀ ਸੀਟ ਤੇ।
ਹੂੰ।
ਮੈਂ ਵੀ ਬੰਦਾ ਤੇ ਹੋਰ ਹੀ ਕੋਈ ਬਹਿ ਗਿਆ ਲੱਗਦਾ।
ਹਾਂ।
ਉਹਨੇ ਉਹਨਾਂ ਨੇ ਐਨਕਾਂ ਵੀ ਦਿੱਤੀਆਂ ਹਵਾ ਵਾਲੀਆਂ, ਉਹ ਵੀ ਗਲ 'ਚ ਤੇ ਪਰਨਾ ਵੀ ਗਲ 'ਚ,
ਹਾਂ। ਉਹ ਮਤਲਬ ਕਿ ਹੁੰਦਾ ਕੀ?
ਤੇ ਵਾਲ ਉਹਦੇ ਵਿਚਾਰੇ ਦੇ ਥੋੜੇ ਖਿੱਲਰ ਗਏ ਤੇ ਰੋਲਰ ਕੋਸਟਰ ਉਹ।
ਰੋਲਰ ਕੋਸਟਰ ਹੀ ਹੋ ਗਈ ਤੇਜ਼।
ਗੱਡੀ ਦੀ ਅਸੀਂ ਕਰ ਲਈ ਆ ਪਾਰਕਿੰਗ ਇੱਥੇ ਤੇ ਹੁਣ ਆਪਾਂ ਥੋੜ੍ਹਾ ਤੁਰ ਫਿਰ ਕੇ ਗਾਉਂਦੇ ਹਾਂ ਇਹਨੂੰ।
ਇਹ ਸਾਹਮਣੇ ਜਿਹੜਾ ਹੈਗਾ ਵਾ ਇਹ ਆ surfers paradise beach ਤੇ ਇਹ ਮਸ਼ਹੂਰ ਹੈਗਾ ਕਿਉਂਕਿ ਇੱਥੇ ਛੱਲਾਂ ਜਿਹੜੀਆਂ ਵਾ ਬਹੁਤ ਉੱਚੀਆਂ ਆਉਂਦੀਆਂ, ਜਿਹੜੀਆਂ ਕਿ ਸਰਫਿੰਗ ਵਾਸਤੇ ਬਹੁਤ ਵਧੀਆ। ਤੇ ਇੱਥੇ ਸਰਫਿੰਗ ਕਰਦੇ ਆਪਾਂ ਨੂੰ ਦਿਸ ਵੀ ਜਾਣੇ ਆ ਕਾਫੀ ਸਾਰੇ। ਤੇ ਜਿਹੜੀ ਸੈਂਡ ਹੈ ਇਹ ਵੀ ਗੋਲਡਨ ਰੰਗ ਦੀ ਆ, ਤਾਂ ਕਰਕੇ ਇਹਦਾ ਨਾਂ ਇਹਨਾਂ ਨੇ Gold Coast, ਜਿਹੜਾ ਇਸ ਜਗ੍ਹਾ ਦਾ ਨਾਮ ਆ ਉਹ Gold Coast ਰੱਖਿਆ ਹੋਇਆ। ਤੇ beach ਜਿਹੜਾ ਵਾ ਵਾਕਿਆ ਇਹਦੀਆਂ ਛੱਲਾਂ ਬਹੁਤ ਉੱਚੀਆਂ ਵਾ ਤੇ ਤੁਹਾਨੂੰ ਆਵਾਜ਼ ਤੋਂ ਵੀ ਲੱਗ ਰਿਹਾ ਹੋਊਗਾ ਕਿ ਆਵਾਜ਼ ਇਹਦੀ ਵੇਖੋ ਛੱਲਾਂ ਦੀ ਕਿੰਨੀ ਤੇਜ਼ ਆ।
ਤੇ ਆਹ ਜਿਹੜਾ ਮੈਮੋਰੀਅਲ ਹੈ ਨਾ, ਇਹਨੂੰ ਐਸਪਲਾਂਡੇ ਮੈਮੋਰੀਅਲ ਕਹਿੰਦੇ ਆ। ਤੇ ਇਹ ਜਿਹੜੇ ਗੱਲੀਪੋਲੀ ਦਾ ਕੈਂਪੇਨ ਚੱਲਿਆ ਸੀ ਇੱਥੇ, ਜਦੋਂ ਇਹਨਾਂ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਜਿਹੜੇ ਸੋਲਜਰ ਸੀ ਨਾ ਉਹਨਾਂ ਨੂੰ ਇਕੱਠਾ ਕਰਕੇ ਤੇ ਤੁਰਕੀ ਲੈ ਗਏ ਸੀ ਉੱਥੇ ਉਹਨਾਂ ਦੇ ਆਟੋਮੈਨ ਅੰਪਾਇਰ ਦੇ ਨਾਲ ਲੜਨ ਵਾਸਤੇ ਵਰਲਡ ਵਾਰ ਵਨ ਦੇ ਵਿੱਚ। ਤੇ ਇਹ ਉਹਨਾਂ ਸੋਲਜਰਾਂ ਦੀ ਜਿਹੜੀ ਯਾਦ ਦੇ ਵਿੱਚ ਇਹ ਬਣਾਇਆ ਹੋਇਆ ਵਾ। ਤੇ ਜੇ ਤੁਸੀਂ ਵੇਖੋਗੇ ਵੀ ਇੱਥੇ ਐਨਜ਼ੈਕ ਕਰਕੇ ਲਿਖਿਆ ਹੋਇਆ ਵਾ, ਇਹ ਉਸ ਗਰੁੱਪ ਦਾ ਨਾਂ ਸੀ ਜਿਹੜੇ ਸੋਲਜਰ ਜਿਹੜੇ ਆ ਤੁਰਕੀ ਗਏ ਸੀ ਲੜਨ ਵਾਸਤੇ।
ਬਣਿਆ ਹੋਣਾ। ਆਹ ਸਟੈਚੂ ਇਹਨਾਂ ਨੇ ਉਦੋਂ ਬਣਾਇਆ ਸੀ ਜਦੋਂ ਕਾਮਨਵੈਲਥ ਗੇਮਾਂ ਹੋਈਆਂ ਸੀ। ਤੇ ਇਸ beach ਦੇ ਨਾਲ ਨਾਲ ਜਿਹੜਾ ਰਸਤਾ ਨਾ ਤੁਰਨ ਫਿਰਨ ਵਾਲਾ, ਉਹਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਇਹਨਾਂ ਨੇ ਕਾਫੀ ਸਾਰੀਆਂ ਬਣਾਈਆਂ। ਜਿਵੇਂ ਆਹ ਸਾਹਮਣੇ ਜਿਹੜਾ ਇੱਕ ਇਹ ਕੀ ਆ, ਜਿਹੜੇ ਸਰਫਰ ਸਰਫਿੰਗ ਕਰਨ ਵਾਸਤੇ ਜਿਹੜੇ ਬੋਰਡ ਹੁੰਦੇ ਆ ਨਾ, ਉਹਦੇ ਨਾਲ ਇਹ ਡਿਜ਼ਾਈਨ ਬਣਾਇਆ।
ਤੇ ਰੰਗ ਬੜਾ ਪਿਆਰਾ ਕੀਤਾ ਤੇ ਸੋਹਣਾ ਵੀ ਲੱਗਦਾ ਦੂਰੋਂ ਵੇਖਣ ਨੂੰ।
ਤੇ ਆਪਣੀ ਵੀਜ਼ਾ ਡਾਕੂਮੈਂਟ ਵਾਲੀ ਗੱਲ ਇੱਦਾਂ ਹੀ ਰਹਿ ਜਾਣੀ ਸੀ, ਤੇ ਮੈਂ ਹੌਲੀ ਹੌਲੀ ਡਿਸਕਸ ਕਰਦਾ ਵੀ ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਦੋ ਸੈਕਸ਼ਨ ਜਦੋਂ ਤੁਸੀਂ ਫਾਰਮ ਭਰਨੇ ਆ। ਤੇ ਪਹਿਲਾ ਸੈਕਸ਼ਨ ਇੱਦਾਂ ਵਾ ਵੀ ਤੁਸੀਂ ਇੱਥੇ ਕੀ ਕਰਦੇ ਪਏ ਜੇ, ਜਿੱਦਾਂ ਮੰਨ ਲਓ ਤੁਸੀਂ ਇੰਡੀਆ ਰਹਿੰਦੇ ਜੇ ਜਾਂ ਦੁਬਈ ਰਹਿੰਦੇ ਜੇ, ਤੁਹਾਡਾ ਉੱਥੇ ਕੀ ਕੰਮ ਹੈ, ਕੋਈ ਜੋਬ ਦਾ ਕੰਮ ਆ ਜਾਂ ਫਿਰ ਤੁਹਾਡਾ ਕੋਈ ਬਿਜ਼ਨਸ ਆ, ਤੇ ਉਹਨੂੰ ਸਮਰੀ ਦੇ ਵਿੱਚ ਉੱਥੇ ਲਿਖਣਾ ਵਾ। ਫਿਰ ਉਹਦੇ ਰਿਲੇਟਡ ਜਿਹੜੇ ਡਾਕੂਮੈਂਟ ਆ, ਲਾ ਲਓ ਸੈਲਰੀ ਲੈਟਰ ਆ ਜਾਂ ਤੁਹਾਡਾ ਬਿਜ਼ਨਸ 'ਤੇ ਕੋਈ ਆਡਿਟ ਰਿਪੋਰਟ ਆ ਜਾਂ ਬਿਜ਼ਨਸ ਰਿਲੇਟਡ ਜੋ ਵੀ ਡਾਕੂਮੈਂਟ ਹੁੰਦੇ ਆ, ਉਹਦੇ ਵਿੱਚ ਬੈਂਕ ਸਟੇਟਮੈਂਟ ਵੀ ਹੁੰਦੀ ਆ ਪ੍ਰੂਫ ਕਰਨ ਵਾਸਤੇ ਵੀ ਤੁਹਾਡਾ ਪੈਸਾ ਬਿਜ਼ਨਸ ਤੋਂ ਆ ਰਿਹਾ ਵਾ ਜਾਂ ਜੋਬ ਤੋਂ ਆ ਰਿਹਾ, ਠੀਕ ਆ। ਉਹ ਡਾਕੂਮੈਂਟ ਸਾਰੇ ਤੁਹਾਡੇ ਅਟੈਚ ਹੋਣੇ ਆ। ਅਤੇ ਇੱਕ ਕਾਲਮ ਹੋਰ ਆ ਉਹਦੇ ਵਿੱਚ ਜਿਹਦੇ ਵਿੱਚ ਉਹਨਾਂ ਨੇ ਪੁੱਛਿਆ ਵਾ ਕਿ ਕਿ ਤੁਸੀਂ ਇਸ ਜਿਹੜੀ ਟਰੈਵਲ ਨੂੰ ਕਿਵੇਂ ਫੰਡ ਕਰੋਗੇ। ਫਿਰ ਉਹਦੇ ਵਿੱਚ ਤੁਹਾਡੇ F D document, bank statement, ਤੁਹਾਡੇ ਜੋ ਵੀ ਪ੍ਰੋਪਰਟੀ ਵੈਲਿਊਏਸ਼ਨ ਤੁਸੀਂ ਕੀਤੀ ਆ, ਅਤੇ ਉਹ ਡਾਕੂਮੈਂਟ ਸਾਰੇ ਜਿਹੜੇ ਆ ਉਹ ਅਟੈਚ ਹੋਣੇ ਆ। ਅਤੇ ਇਸ ਤੋਂ ਇਲਾਵਾ ਜੇ ਤੁਹਾਡੇ ਕੋਲ ਟਰੈਵਲ ਹਿਸਟਰੀ ਹੈਗੀ ਆ ਤਾਂ ਫਿਰ ਇਕੱਲੀ ਇਕੱਲੀ ਸਟੈਂਪ ਜਿਹੜੀ ਆ ਨਾ ਉਹ ਸਕੈਨ ਕਰਨੀ ਪੈਣੀ ਆ, ਅਤੇ ਇੱਕ ਐਕਸਲ ਬਣਾ ਸਕਦੇ ਜਿਹਦੇ ਵਿੱਚ ਵੀ ਤੁਸੀਂ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਟਰੈਵਲ ਕੀਤਾ ਵਾ, ਇਹਦੇ ਰਿਲੇਟਡ ਆਹ ਡਾਕੂਮੈਂਟ ਆ। ਜੇ ਕੋਈ ਤੁਹਾਡਾ ਪੁਰਾਣੇ ਪਾਸਪੋਰਟ ਦੇ ਉੱਤੇ ਸਟੈਂਪਾਂ ਹੈਗੀਆਂ ਤਾਂ ਪੁਰਾਣੇ ਪਾਸਪੋਰਟ ਦੀਆਂ ਫਰੰਟ ਬੈਕ ਕਾਪੀਆਂ ਜਿਹੜੀਆਂ ਉਹ ਵੀ ਨਾਲ ਅਟੈਚ ਕਰਨੀਆਂ ਪੈਂਦੀਆਂ। ਅਤੇ ਇਸ ਤੋਂ ਇਲਾਵਾ ਤੁਹਾਡੇ ਸਕੂਲ, ਬੱਚਿਆਂ ਦੇ ਸਕੂਲ ਤੋਂ ਜਿਹੜੇ ਸਰਟੀਫਿਕੇਟ ਆ ਉਹ ਲੈਣੇ ਪੈਣਗੇ। ਫਿਰ ਸੈਲਰੀ ਲੈਟਰ, ਇਹ ਸਾਰਾ ਕੁਛ ਜਿਹੜਾ ਵਾ ਇਹ ਲਾਉਣਾ ਪਊਗਾ ਤਾਂ ਕਿ ਤੁਸੀਂ ਇੱਥੇ ਵਾਪਸ ਆਉਣਾ ਵਾ, ਕਿ ਤੁਸੀਂ ਇੰਡੀਆ ਵਾਪਸ ਆਉਣਾ ਜਾਂ ਦੁਬਈ ਵਾਪਸ ਆਉਣਾ ਵਾ, ਇਹ ਤੁਹਾਨੂੰ ਵੈਲਿਡ ਪ੍ਰੂਫ ਜਿਹੜੇ ਆ ਉਹ ਨਾਲ ਲਾਉਣੇ ਪੈਣਗੇ। ਅਤੇ ਇਹ ਆ ਵੀ ਇਹ ਕੰਮ ਕੋਈ ਜ਼ਿਆਦਾ ਔਖਾ ਨਹੀਂ ਹੈਗਾ, ਏਜੰਟ ਵੀ ਇਹੀ ਕੁਛ ਕਰਦੇ ਆ। ਅਤੇ ਇਹ ਤੁਸੀਂ ਆਪ ਵੀ ਜਿਹੜਾ ਫਾਰਮ ਆ ਨਾ ਇਹਨੂੰ ਇਹ ਸਾਰੇ ਇੰਪੋਰਟੈਂਟ ਡਾਕੂਮੈਂਟ ਲਾ ਕੇ ਅਤੇ ਫਿਲ ਕਰਕੇ ਅਤੇ ਸਬਮਿਟ ਕਰ ਸਕਦੇ ਜੀ। ਇਸ ਤੋਂ ਅਗਲਾ ਕੰਮ ਜਿਹੜਾ ਹੈਗਾ ਉਹ ਬਾਇਓਮੈਟ੍ਰਿਕ ਅਪੁਆਇੰਟਮੈਂਟ ਲੈਣੀ ਪੈਂਦੀ ਆ, ਅਤੇ ਆਪਣੀਆਂ ਫਿੰਗਰ 'ਤੇ ਜੋ ਵੀ ਸਕੈਨ ਕਰਕੇ, ਅਤੇ ਉਸ ਤੋਂ ਬਾਅਦ ਦੇ ਵਿੱਚ ਪੰਦਰਾਂ ਦਿਨ ਹੋਰ ਲੈਂਦੇ ਆ, ਅਤੇ ਫਿਰ ਅਪਰੂਵਲ ਅਤੇ ਰਿਜੈਕਸ਼ਨ ਤੁਹਾਡੀ ਈਮੇਲ 'ਚ ਆ ਜਾਂਦੀ ਆ। ਬਸ ਇਹ ਇੰਨਾ ਕੁ ਪ੍ਰੋਸੈਸ ਹੈ ਇਹਦਾ, ਅਤੇ ਵੀਜ਼ਾ ਜਿਹੜਾ ਵਾ ਤੁਹਾਡੇ ਈਮੇਲ ਦੇ ਵਿੱਚ ਪੀ ਡੀ ਐਫ ਦੇ ਰੂਪ 'ਚ ਆ ਜਾਊਗਾ।
ਕਿਵੇਂ ਲੱਗਣ ਡਿਆ ਸੋਹਣਿਓ?
ਬਹੁਤ ਵਧੀਆ, ਸੋਹਣਾ ਲੱਗਣ ਡਿਆ ਉਹ ਬੀਚ।
ਹੈਂ, ਬੀਚ ਕਿੰਨਾ ਰਫ ਹੈ ਨਾ। ਅਗਮ, ਅਗਮ ਸਵਿਮਿੰਗ ਕਰਨੀ ਆ?
ਹਾਂ,
ਦੱਸ ਦੇ ਯਾਰ, ਉਹ ਮਾੜੀ ਜਿਹੀ ਤੇ ਕਰ ਲਾ। ਸਮਝ ਕਰਨੀ ਸਵਿਮਿੰਗ? ਜੈਕਟ ਅਗਮ ਐਨਕਾਂ ਬੜੀਆਂ ਘੈਂਟ ਲਾਈਆਂ ਈ।
ਠੰਡ ਬੜੀ ਹੈ।
ਆਏ ਹਾਏ, ਕਿੱਥੋਂ ਲਈਆਂ ਇਹ ਭਲਾ ਐਨਕਾਂ?
ਟੈਮੂ ਤੋਂ, ਟੈਮੂ ਤੋਂ।
ਹੈਂ, ਟੈਮੂ ਤੋਂ ਲਈਆਂ ਵਾ? ਓਕੇ, ਕਿੰਨੇ ਦੀਆਂ ਆਈਆਂ ਇਹ?
ਇੱਕ ਦੋ ਦਰਾਮ। ਇੱਕ ਨਹੀਂ, ਇੱਕ ਦੋ ਦਰਾਮ ਦੀ, ਦੋ ਦਰਾਮ ਦੀ ਦੋ।
ਦੋ ਦਰਾਮ ਦੀ ਇੱਕ ਹੈ? ਅੱਛਾ, ਦੋ ਦਰਾਮ ਦੀ ਦੋ।
ਹਾਂ, ਐਂਡ ਇੱਕ ਦਰਾਮ ਦੀ ਇੱਕ। ਦੋ ਦਰਾਮ ਦੀ ਇੱਕ, ਚਾਰ ਦਰਾਮ ਦੀ ਦੋ।
ਚਾਰ।
ਅੱਛਾ ਅੱਛਾ। ਆ ਬੀਚ ਕਿਹੜਾ ਜਿਹੜਾ?
ਇਹ ਆ ਪੈਰਾ paradise surfer beach.
Paradise surfer.
Paradise
ਹਾਂ,
ਪੈਰਾਡਾਈਜ਼ ਹੀ ਬੀਚ। ਹਾਂ, ਸਹੀ ਆ।
ਪੈਰਾਡਾਈਜ਼ ਬੀਚ। ਉਹ ਛੱਲਾਂ ਕਿੰਨੀਆਂ ਸੋਹਣਾ ਨਾ, ਨਜ਼ਾਰੇ ਵਾਲੀ ਚੀਜ਼। ਉਹ ਮੁੰਡਾ ਵੇ ਕਰਨ ਡਿਆ।
ਸਰਫਿੰਗ ਕਰਨ ਡਿਆ ਨਾ ਮੁੰਡਾ।
ਸਰਫਿੰਗ ਪੈਰਾਡਾਈਜ਼ ਸਰਫਿੰਗ ਇਹ ਸਾਰਾ ਇੱਥੇ ਸਰਫਿੰਗ ਬਹੁਤ ਸ਼ਾਨਦਾਰ ਔਰ ਲਾਗੇ ਵੱਡੇ ਵੇਖ
ਹਾਂ, ਇਹ ਆ ਵੀ ਆਵੇ ਉਹ ਮੁੰਡਾ ਵੇ, ਵਾਹ ਯਾਰ, ਕਿੰਨਾ ਸੋਹਣੀ ਚੀਜ਼ ਹੈ, ਬਹੁਤ ਸਟਰੋਂਗ ਛੱਲਾਂ। ਉਹ ਵੇਖੋ ਮੁੰਡਾ, ਮੈਂ ਤੁਹਾਨੂੰ ਵਿਖਾਉਂਦਾ, ਉਹ ਸਰਫਿੰਗ ਕਰਨ ਡਿਆ, ਉਹ ਡਿੱਗ ਪਿਆ, ਉਹ ਡਿੱਗ ਪਿਆ। ਇਹ ਇੰਨਾ ਕੰਮ ਸੌਖਾ ਨਹੀਂ ਲੱਗਦਾ ਜਿੰਨਾ ਹੈਗਾ। ਉਹ ਡਿਆ ਆਪਣੇ ਫੱਟੇ ਫੁੱਟੇ ਜਿਹੇ ਇਕੱਠੇ ਕਰਨ ਮੁੰਡਾ ਜ਼ਿਆਦਾ ਹੀ। ਆਹ ਜਿਹੜੇ ਸੀ ਗੁੱਲ ਬਰਡ ਆ, ਇਹ ਲਗਭਗ ਹਰ ਬੀਚ 'ਤੇ ਲੱਭ ਜਾਂਦੇ ਆ। ਤੇ ਜੇ ਤੁਸੀਂ ਰੋਟੀ ਰਾਟੀ ਕੋਈ ਫੜੀ ਆ ਤੇ ਇਹਨਾਂ ਨੇ ਹੱਥ 'ਚੋਂ ਹੀ ਖੋਹ ਕੇ ਲੈ ਜਾਣੀ ਆ, ਤੇ ਆਪਸ 'ਚ ਵੀ ਬਹੁਤ ਲੜਦੇ ਆ। ਇਹ ਜੇ ਮੰਨ ਲਓ ਇੱਕ ਦੇ ਕੋਲ ਆ ਗਈ ਨਾ, ਇੱਥੇ ਹੋ ਸਕਦਾ ਤੁਹਾਨੂੰ ਦਿਖ ਹੀ ਪਵੇ, ਜੇ ਇੱਕ ਕੋਲ ਛੋਟੀ ਜਿਹੀ ਵੀ ਚੀਜ਼ ਕੋਈ ਖਾਣ ਨੂੰ ਆ ਗਈ, ਫਿਰ ਬਾਕੀ ਉਹਦੇ ਦੁਆਲੇ ਹੋ ਜਾਂਦੇ ਸਾਰੇ ਤੇ ਆਪਸ 'ਚ ਇਹਨਾਂ ਨੇ ਲੜੀ ਜਾਣਾ ਤੇ ਚੀਕਾਂ ਵੀ ਬੜੀਆਂ ਮਾਰਦੇ, ਮਤਲਬ ਰੌਲਾ ਬਹੁਤ ਪਾਉਂਦੇ ਆ। ਤੇ ਬੀਚ ਦਾ ਤੇ ਇੱਦਾਂ ਦਾ ਮਾਹੌਲ ਆ ਵੀ ਜਿੰਨਾ ਚਿਰ ਮਰਜ਼ੀ ਇੱਥੇ ਖੜ੍ਹੇ ਰਹੋ ਤੇ ਸੇਮ ਇੱਦਾਂ ਹੀ ਦਿਖੀ ਜਾਣਾ, ਛੱਲਾਂ ਆਈ ਜਾਣੀਆਂ, ਛੱਲਾਂ ਜਾਈ ਜਾਣੀਆਂ ਤੇ ਟਾਈਮ ਪਾਸ ਬੰਦੇ ਦਾ ਬਹੁਤ ਸੋਹਣਾ ਹੋ ਜਾਂਦਾ। ਬਾਕੀ ਜੇ ਕਿਸੇ ਨੂੰ ਸਵਿਮਿੰਗ ਆਉਂਦੀ ਆ ਤੇ ਉਹਦਾ ਹੋਰ ਵੀ ਜ਼ਿਆਦਾ ਵਧੀਆ।
ਪਾਣੀ ਬਹੁਤ ਜ਼ਿਆਦਾ ਤੇਜ਼ ਹੈ, ਲਾਈਕ ਵੇਵਸ ਤੇ ਆਹ ਲਾਸਟ ਵਾਲਾ ਵੇਖੋ ਕਿੰਨਾ ਜ਼ਿਆਦਾ ਤੇਜ਼ ਹੈ। ਇੱਥੇ ਜੇ ਨਹਾਉਣਾ ਹੋਵੇ ਨਾ, ਇੱਥੇ ਆਉਣਾ ਨਾ, ਸਰਫਿੰਗ ਬੋਰਡ ਲੈ ਕੇ ਆਓ। ਆਹ ਵੇਖੋ ਬੜੇ ਜਣੇ, ਇੱਕ ਨਾ ਉਹ ਇੱਥੇ ਸਰਫਿੰਗ ਕਰਨ ਡਿਆ ਸੀ, ਬੜਾ ਉਹ।
ਕਾਫੀ ਟਾਈਮ ਹੋ ਗਿਆ ਹੁਣ ਬੀਚ 'ਤੇ, ਤੇ ਆ ਜਾਓ ਆਪਾਂ ਚੱਲਦੇ ਹੁਣ ਉੱਧਰ ਨੂੰ, ਮੇਨ ਗਲੀਆਂ ਗੁਲੀਆਂ ਘੁੰਮ ਕੇ ਆਉਂਦੇ ਸ਼ਹਿਰ ਦੀਆਂ। ਭੁੱਖ ਜਿਹੀ ਵੀ ਲੱਗੀ ਸੀ ਹੁਣ, ਤੇ ਇੱਥੇ ਲਾਗੇ ਇੱਕ ਰੈਸਟੋਰੈਂਟ ਪੈਨ ਕੇਕਸ ਕਰਕੇ ਆ, ਤੇ ਬਹੁਤ ਸੋਹਣਾ ਪੈਨ ਕੇਕ ਤੇ ਨਾਲ ਆਪਣਾ ਕੌਫੀ ਵਗੈਰਾ ਪੀਂਦੇ ਇਹਨਾਂ ਕੋਲ। ਕਹਿੰਦੇ ਵੀ ਇਹਨਾਂ ਦੀ ਖਾਸ ਹੈ ਇੱਥੋਂ।
ਸਾਡੇ ਨਾਲ ਇੱਕ ਹੋਰ ਵੀ ਆ ਪਰਿਵਾਰ ਆਇਆ ਵਾ ਦੁਬਈ ਤੋਂ ਤੇ।
ਘੁੰਮਣ ਵਾਸਤੇ ਤੇ ਵਧੀਆ ਰਹਿੰਦਾ ਜਦੋਂ ਪਰਿਵਾਰ ਨਾਲ ਹੋਵੇ ਨਾ, ਤੇ ਇੱਕ ਤਾਂ ਗੱਪਾਂ ਸ਼ੱਪਾਂ ਵੱਜਦੀਆਂ ਰਹਿੰਦੀਆਂ, ਬਾਕੀ ਨਿਆਣੇ ਵੀ ਆਪਸ 'ਚ ਖੇਡਦੇ ਖੂਡਦੇ ਰਹਿੰਦੇ ਆ ਤੇ ਟਾਈਮ ਪਾਸ ਬਹੁਤ ਸੋਹਣਾ ਹੋ ਜਾਂਦਾ।
Uh, isn't it uh, chocolate sandwich type in a package?
ਇਹ ਜਿਹੜਾ ਸਰਫਰ ਪੈਰਾਡਾਈਜ਼ ਦਾ ਜਿਹੜਾ ਬੋਰਡ ਲੱਗਾ ਸੀ ਨਾ ਸਾਹਮਣੇ, ਉਹਦੇ ਬਿਲਕੁਲ ਆਪੋਸਾਈਡ ਆਪੋਜ਼ਿਟ ਸਾਈਡ ਤੇ ਜਦੋਂ ਆਪਾਂ ਅੰਦਰ ਨੂੰ ਆਈਦਾ ਤੇ ਆਹ ਜਿਹੜੀ ਗਲੀ ਆ, ਇਹਦੇ ਦੋਵੇਂ ਪਾਸੇ ਬਾਰ ਆ, ਰੈਸਟੋਰੈਂਟ ਆ ਤੇ ਖਾਣ ਪੀਣ ਤੇ ਸੋਵਨਰ ਦੀਆਂ ਦੁਕਾਨਾਂ ਆ। ਪਰ ਏਰੀਆ ਬਹੁਤ ਜ਼ਿਆਦਾ ਸੋਹਣਾ, ਵੇਖੋ ਮਿਊਜ਼ਿਕ ਵੀ ਇੱਥੇ ਚੱਲਦਾ ਰਹਿੰਦਾ, ਇੱਦਾਂ ਕੋਈ ਨਾ ਕੋਈ ਬਾਜਾ ਵਜਾਉਂਦਾ ਰਹਿੰਦਾ ਇੱਥੇ ਤੇ ਗਾਣੇ ਗੁਣੇ ਗਾਉਂਦਾ ਰਹਿੰਦਾ। ਤੇ ਆਹ ਜਿਹੜਾ ਸ਼ੋਅ ਹੋ ਰਿਹਾ ਨਾ, ਇਹਦੇ ਵਾਸਤੇ ਸਟਰੈਂਥ ਜਿਹੜੀ ਆ ਉਹ ਬਹੁਤ ਜ਼ਿਆਦਾ ਚਾਹੀਦੀ ਆ ਤੇ ਪ੍ਰੈਕਟਿਸ ਵੀ ਕਾਫੀ ਹੱਦ ਤੱਕ ਚਾਹੀਦੀ ਹੈ, ਕਿਉਂਕਿ ਮੇਰੇ ਖਿਆਲ ਨਾਲ ਜਿਹੜਾ ਕੋਈ ਨਾ ਸਿੱਖਿਆ ਬੰਦਾ ਉਹ ਤਾਂ ਆਪਣੇ ਆਪ ਨੂੰ ਸੱਟ ਸੁੱਟ 'ਤੇ ਪੱਕਾ ਲਾ ਲੂਗਾ।
ਬਾਕੀ ਇਹ ਵੀਰ ਦੱਸ ਰਿਹਾ ਸੀ ਲਾਸਟ 'ਤੇ ਵੀ ਇਹਦੀਆਂ ਤਿੰਨ ਧੀਆਂ ਵਾ ਤੇ ਪਰਿਵਾਰ ਜਿਹੜਾ ਆਪਣਾ ਪਾਲ ਰਿਹਾ ਤੇ ਸਿਰਫ ਇਸੇ ਸਿਰ ਤੋਂ ਪਾਲ ਰਿਹਾ ਉਹ। ਕਹਿ ਰਿਹਾ ਸੀ ਕਿ ਮੈਂ ਇਸ ਮਿਊਨਸੀਪੈਲਿਟੀ ਜੋ ਵੀ ਉੱਥੋਂ ਦਾ ਪ੍ਰਬੰਧ ਹੋਊਗਾ ਉਹਨੂੰ ਮੈਂ ਪੈਸੇ ਉਹਨੂੰ ਵੀ ਦਿੰਦਾ ਤਾਂ ਕਿ ਮੈਨੂੰ ਸ਼ੋਅ ਕਰਨ ਦਿੰਦੇ ਇੱਥੇ। ਅਤੇ ਲਾਸਟ ਦੇ ਉੱਤੇ ਵੈਸੇ ਇਹਨੇ ਕੰਮ ਸਾਰਾ ਡਿਜੀਟਲ ਰੱਖਿਆ ਹੋਇਆ ਆ, ਤੁਸੀਂ ਕੈਸ਼ ਵੀ ਇਹਨੂੰ ਦੇ ਸਕਦੇ ਜੇ, ਪਰ ਜਿੱਦਾਂ ਆਪਣਾ ਪੇਪਲ ਨਹੀਂ ਆਪਣੇ ਉੱਥੇ ਚੱਲਦਾ ਸੀ ਰੇਹੜੀਆਂ 'ਤੇ ਆਪਣੇ ਇੰਡੀਆ ਦੇ ਵਿੱਚ, ਅਤੇ ਇੱਦਾਂ ਦਾ ਇਹਨੇ ਬਾਰਕੋਡ ਰੱਖਿਆ ਹੋਇਆ ਅਤੇ ਤੁਸੀਂ ਉਹਨੂੰ ਸਕੈਨ ਕਰਕੇ ਅਤੇ ਪੇ ਵੀ ਕਰ ਸਕਦੇ ਜੀ। ਅਤੇ ਚਲੋ ਅਸੀਂ ਵੀ ਕੋਸ਼ਿਸ਼ ਕੀਤੀ ਇਹਨੂੰ ਪੇ ਕਰਨ ਦੀ, ਕਿਉਂਕਿ ਇਹਨੇ ਮਤਲਬ ਕਾਫੀ ਅੱਧਾ ਪੌਣਾ ਘੰਟਾ ਇਹ ਲੱਗਾ ਰਿਹਾ ਅਤੇ ਮੈਨੂੰ ਲੱਗਦਾ ਵੀ ਇੱਕ ਵੀ ਬੰਦਾ ਉੱਥੋਂ ਸ਼ੋਅ 'ਚੋਂ ਹਿੱਲਿਆ ਨਹੀਂ ਹੋਣਾ, ਇੰਨੇ ਜਿੰਨੀ ਵਧੀਆ ਇਹਦੀ ਪੇਸ਼ਕਾਰੀ ਸੀ। ਚਲੋ ਕਰਤੱਵ ਦੇ ਨਾਲ ਨਾਲ ਕਰਦਾ ਸੀ, ਪਰ ਜਿਹੜਾ ਨਾਲ ਬੋਲਦਾ ਸੀ, ਲੋਕਾਂ ਨੂੰ ਐਂਟਰਟੇਨ ਕਰਦਾ ਸੀ ਨਾ, ਉਹ ਵੀ ਬਹੁਤ ਸੋਹਣਾ ਸੀ ਅਤੇ ਵੇਖਣੀ ਵਾਲੀ ਚੀਜ਼।
You guys, it's a very silly show.
ਅਸੀਂ ਤਾਂ ਕਾਫੀ ਚਿਰ ਖੜ੍ਹੇ ਰਹੇ, ਪੂਰਾ ਸ਼ੋਅ ਵੇਖਿਆ ਇਹਦਾ। ਨਿਆਣੇ ਵੀ ਜਾਣ ਨੂੰ ਜੀਅ ਨਹੀਂ ਕਰਦਾ। ਮੈਂ ਇੱਕ ਦੋ ਵਾਰੀ ਕਿਹਾ ਵੀ ਆਜੋ ਚੱਲੀਏ ਆਪਾਂ ਅੱਗੇ ਵੇਖਦੇ ਹਾਂ, ਪਰ ਨਿਆਣੇ ਕਹਿੰਦੇ ਵੀ ਨਹੀਂ ਨਹੀਂ, ਅਸੀਂ ਸ਼ੋਅ ਵੇਖ ਕੇ ਅਤੇ ਫਿਰ ਹੀ ਜਾਣਾ। ਅਤੇ ਫਿਰ ਆਪਾਂ ਅਖੀਰ ਤੱਕ ਰੁਕੇ ਰਹੇ ਅਤੇ ਪੂਰਾ ਸ਼ੋਅ ਇਹਦਾ ਵੇਖਿਆ ਅਤੇ ਬਹੁਤ ਸੋਹਣਾ ਲੱਗਾ।
Yeah. Armin, are you ready to go upside down? Armin, say yes. No, Armin, that's crazy. I'm not actually that good. <laughs> No, Armin, jump off me. Give the, give these people a bow. Give these people a bow. Okay, walk in a straight line. <laughs> You, I said give them a bow. They're gonna get. No, you did good. You did good. Sit down. You are done. Get out of here. Because I don't think women are strong. Okay, I've seen my wife give birth without painkillers three times. She terrifies me. The only reason I pick men, it's
ਆਹ ਵਾਲਾ ਜਿਹੜਾ ਜਿਮਨਾਸਟਿਕ ਦਾ ਹਿੱਸਾ ਵਾ ਤੇ ਇਹ ਬਹੁਤ ਔਖਾ ਕਰਨਾ ਤੇ ਬੜਾ ਸੋਹਣੇ ਤਰੀਕੇ ਨਾਲ ਕੀਤਾ ਇਹਨੇ।
Tony! Where are you? Tony! Ready? Ten! <laughs> Okay, don't move. I got. You don't clap, sir. No, just uh, don't move. I got one last trick.
ਨਿਆਣੇ ਕਹਿੰਦੇ ਵੀ ਪਾਪਾ ਆਹ ਵਾਲਾ ਕਰਨਾ, ਅਸੀਂ ਉਹਨਾਂ ਨੂੰ ਲਾਗੇ ਖਿਲਾਰ ਲਿਆ ਹੋਇਆ, ਪਹਿਲਾਂ ਵੇਖੋ ਭਰਾਵਾ ਕੀ ਬਣਦਾ ਜੇ।
ਉਹ ਤੇਰੀ ਓਏ।
ਉਹ ਕਿਤੇ ਤਾਂਹ ਲੈ ਗਏ ਆ। ਉੱਪਰ ਜਾ ਕੇ ਵੀ ਉਹਨਾਂ ਨੇ ਐ ਭੁਆਂਡਰੀਆਂ ਦਿੱਤੀਆਂ ਤੇ ਫਿਰ ਥੱਲੇ ਲੈ ਕੇ ਆ ਕਿੱਦਾਂ ਘੁਮਾਉਂਦੇ ਆ। Gold Coast ਜਿਹੜਾ ਸ਼ਹਿਰ ਹੈ, ਇਹਦੇ ਵਿੱਚ ਸ਼ਾਮਾਂ ਦੀਆਂ ਜਿਹੜੀਆਂ ਰੌਣਕਾਂ ਨਾ ਉਹ ਬਹੁਤ ਵਧੀਆ ਹੁੰਦੀਆਂ ਵਾ ਅਤੇ ਗਲੀਆਂ 'ਚ ਘੁੰਮਣਾ ਫਿਰਨਾ ਜਿਹੜਾ ਉਹ ਵੀ ਬੜਾ ਵਧੀਆ ਲੱਗਦਾ ਇੱਥੇ। ਬਾਕੀ ਵੀਡੀਓ ਕਾਫੀ ਲੰਮੀ ਹੋ ਰਹੀ ਸੀ ਅਤੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਜਿਹੜਾ ਹੈਲੀਕਾਪਟਰ ਟੂਰ ਆ ਨਾ ਉਹਨੂੰ ਕਵਰ ਕਰਦੇ ਹਾਂ, ਅਤੇ ਤਦ ਤੱਕ ਲਈ ਰੱਬ ਰਾਖਾ। ਬਹੁਤ ਸੋਹਣਾ ਰਿਹਾ ਅੱਜ ਦਾ ਦਿਨ।